ਕੇਂਦਰ ਸਰਕਾਰ ਦੀਆਂ ਸਕੀਮਾਂ ਹਰ ਗਰੀਬ ਲਈ, ਸਾਡੀਆਂ ਮਾਵਾਂ ਲਈ, ਸਾਡੀਆਂ ਭੈਣਾਂ ਲਈ ਔਰ ਕਿਸਾਨਾਂ ਲਈ, ਜਿਹੜੀਆਂ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਹਰ ਘਰ ਤੱਕ ਪਹੁੰਚਾ ਰਹੀ ਸੀ, ਉਹਦੀ ਉਹਦੇ ਤੋਂ ਬੁਖਲਾਹਟ ਚ ਆ ਕੇ ਜਿਹੜਾ ਪੰਜਾਬ ਸਰਕਾਰ ਦਾ ਇੱਕ ਘਿਨਾਉਣਾ ਹਰਕਤ ਹੈ। ਅੱਜ ਸਾਡਾ ਇਹ ਪੰਜਵਾਂ ਕੈਂਪ ਸੀਗਾ ਗਿੱਦੜਬਾਹਾ ਹਲਕੇ ਦੇ ਵਿੱਚ, ਤਾਂ ਜਿਹੜੇ ਪਿਛਲੇ ਸਾਡੇ ਚਾਰ ਕੈਂਪ ਲੱਗੇ ਉਹਨਾਂ 'ਚ ਇੰਨਾ ਲੋਕਾਂ ਦਾ ਉਤਸ਼ਾਹ ਦੇਖ ਕੇ ਔਰ ਛੇ ਛੇ ਸੌ ਬੰਦਾ ਇੱਕ ਕੈਂਪ 'ਚ, ਹਜ਼ਾਰ ਹਜ਼ਾਰ ਬੰਦਾ ਉਸ ਸਕੀਮਾਂ ਦਾ ਫਾਇਦਾ ਉਠਾ ਰਹੇ ਸੀ। ਆਮ ਲੋਕ, ਗਰੀਬ ਲੋਕ ਔਰ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਔਰ ਉਹਨਾਂ ਨੂੰ ਟ੍ਰੇਨਿੰਗ ਦੇਣੀ ਸੀ, ਜਿਹੜੀ ਰਜਿਸਟ੍ਰੇਸ਼ਨ ਚੱਲ ਰਹੀ ਸੀ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਈ ਸ਼ਰਮ ਕਾਰਡ, ਮਤਲਬ ਜਿਹੜੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਉਹ ਆਮ ਲੋਕਾਂ ਤੱਕ ਪੁੱਜ ਰਹੀਆਂ ਸੀ, ਤਾਂ ਉਹ ਮਤਲਬ ਇਹਨਾਂ ਦੀ ਬੈਡ ਇੰਟੈਂਸ਼ਨ ਕਿ ਉਹ ਸਕੀਮਾਂ ਨਾ ਪਹੁੰਚਣ ਉੱਥੋਂ ਤੱਕ। ਤਾਂ ਇਹਨਾਂ ਨੇ ਅੱਜ ਮੈਨੂੰ ਪਿੰਡ ਸੁਖਨਾ ਅਬਲੂ ਤੋਂ ਸਾਡਾ ਜਿਹੜਾ ਕੈਂਪ ਸਟਾਰਟ ਹੋਣ ਤੋਂ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਨੇ ਉੱਥੋਂ ਹਦਾਇਤਾਂ ਆਈਆਂ ਤਾਂ ਉਹਨਾਂ ਨੇ ਲਾਉਣ ਨਹੀਂ ਦਿੱਤਾ। ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੀ ਜਿਹੜੀ ਕੋਈ ਅਸੀਂ ਪੋਲੀਟੀਕਲ ਨਹੀਂ, ਇਹ ਅਸੀਂ ਆਮ ਲੋਕਾਂ ਦੀ ਸੇਵਾ 'ਚ ਰੁੱਝੇ ਹੋਏ ਹਾਂ, ਆਮ ਲੋਕਾਂ ਦੀ ਸੇਵਾ ਕਰ ਰਹੇ ਹਾਂ। ਰੋਜ਼ ਦਾ ਦੋ ਦੋ ਸੌ ਕਾਰਡ ਬਣ ਰਿਹਾ ਪੰਜ।
ਕਿੰਨਾ ਚਿਰ ਕਰ ਕੀ ਕਿਹਾ ਕੀ ਗਿਆ ਸੀ ਤੁਹਾਨੂੰ?
ਤਾਂ ਬਸ ਉੱਥੋਂ ਲੈ ਕੇ ਆਇਆ। ਮੈਂ ਕਿਹਾ ਜੇ ਕੋਈ ਤੁਹਾਡੇ ਕੋਲੇ ਕਾਨੂੰਨ ਹੈ ਤਾਂ ਕੋਈ ਕਾਰਵਾਈ ਕਰ ਦਿਓ, ਤਾਂ ਕਾਨੂੰਨ ਕੋਈ ਹੈ ਹੀ ਨਹੀਂ। ਸੇਵਾ ਕਰਨੀ ਕਿਹੜਾ ਜੁਰਮ ਹੈ? ਕਿਸੇ ਦੀ ਸੇਵਾ ਕਰਨਾ ਕੀ ਜੁਰਮ ਹੈ? ਤਾਂ ਅੱਜ ਉਹ ਹੁਣ ਮੈਨੂੰ ਕਹਿੰਦੇ ਜੀ ਨਹੀਂ ਜਾਓ, ਤਾਂ ਉਹਨਾਂ ਨੇ ਰਿਹਾ ਕਰ ਦਿੱਤਾ। ਸਾਡੇ ਜਿਹੜੇ ਮੈਂ ਧੰਨਵਾਦ ਕਰਦਾ ਸਾਰੇ ਪ੍ਰਧਾਨ ਜੀ ਸਤੀਸ਼ ਅਸੀਜਾ ਜੀ ਹੈ, ਸਾਡੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਡੇ ਸੀਨੀਅਰ ਜਿਹੜੇ ਲੀਡਰ ਨੇ ਭਾਜਪਾ ਦੇ, ਉਹਨਾਂ ਨੇ ਉਹਨਾਂ ਨੇ ਫਿਰ ਸਾਰਾ ਇਹ ਆ ਕੇ ਇਹਨਾਂ ਨਾਲ ਗੱਲ ਕੀਤੀ, ਤਾਂ ਅੱਜ ਧਰਨਾ ਵੀ ਲਾਇਆ ਤੁਹਾਡੇ ਸਾਹਮਣੇ ਪ੍ਰਧਾਨ ਜੀ ਨੇ। ਤਾਂ ਅੱਜ ਉਹ ਬਿਲਕੁਲ ਜੀ ਅਸੀਂ ਉਹ ਨਿਰੰਤਰ ਉਹ ਜਿਹੜੀ ਲੋਕ ਸੇਵਾ ਹੈ ਉਹ ਨਿਰੰਤਰ ਕਰਦੇ ਰਵਾਂਗੇ ਔਰ ਭਾਰਤੀ ਜਨਤਾ ਪਾਰਟੀ ਪੂਰੀ ਨਿਰੰਤਰ ਸੇਵਾ ਕਰੇਗੀ ਔਰ ਜਿਹੜੀਆਂ ਸਕੀਮਾਂ ਸਕੀਮਾਂ ਹੈ ਸੈਂਟਰ ਸਰਕਾਰ ਦੀਆਂ ਉਹ ਹਰ ਘਰ ਤੱਕ ਪਹੁੰਚਦੀਆਂ ਕਰਨਗੀਆਂ, ਕੀਤੀਆਂ ਜਾਣਗੀਆਂ, ਚਾਹੇ ਸਾਨੂੰ ਉਹਦੇ ਲਈ ਕੋਈ ਵੱਡੇ ਤੋਂ ਵੱਡਾ ਬਲੀਦਾਨ ਦੇਣਾ ਪਵੇ, ਅਸੀਂ ਇਸ ਸੇਵਾ ਤੋਂ ਆਪਣਾ ਮੂੰਹ ਨਹੀਂ ਮੋੜਾਂਗੇ।
ਗਾਂਹ ਕੈਂਪ ਲੱਗੀ ਰਹੇਗੀ ਰੇਖ ਕੋਲ।